ਪਿਆਰੀ ਸਾਧ ਸੰਗਤ, ਕਹਿੰਦੇ ਨੇ ਪੂਲੇ ਪਿੰਡ ਦਾ ਇੱਕ ਭਾਈ ਤਾਰੂ ਸਿੰਘ ਹੈ ਜਿਹੜਾ, ਤੇ ਭਾਈ ਰਤਨ ਸਿੰਘ ਜੀ ਭੰਗੋ, ਜਿਨ੍ਹਾਂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ। ਗੁਰੂ ਕੀ ਪਿਆਰੀ ਸਾਧ ਸੰਗਤ, ਉਹਨਾਂ ਨੇ ਭਾਈ ਤਾਰੂ ਸਿੰਘ ਬਾਰੇ ਤੇ ਭਾਈ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਬਾਰੇ ਬੜਾ ਸੋਹਣਾ ਲਿਖਿਆ। ਪ੍ਰਿੰਸੀਪਲ ਸਵਰਨ ਸਿੰਘ ਜੀ, ਜਿਨ੍ਹਾਂ ਨੇ ਕਿ ਕਿਤਾਬ ਲਿਖੀ ਭਾਈ ਤਾਰੂ ਸਿੰਘ ਜੀ ਸ਼ਹੀਦ, ਉਹਦੇ ਅੰਦਰ ਬੜਾ ਸੋਹਣਾ ਜ਼ਿਕਰ ਕੀਤਾ ਹੈ ਕਿ ਪੂਲੇ ਪਿੰਡ ਦਾ ਰਹਿਣ ਵਾਲਾ ਇਹ ਯੋਧਾ ਬਹਾਦਰ, ਪਰ ਉਪਕਾਰੀ, ਪਰਮਾਤਮਾ ਦੇ ਨਾਮ ਦੇ ਅੰਦਰ ਰੰਗਿਆ ਹੋਇਆ, ਕਿਉਂਕਿ ਛੋਟੀ ਉਮਰੇ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ। ਮਾਂ ਨੇ ਬੜੀਆਂ ਗੁੜ੍ਹਤੀਆਂ ਦੇ ਕਰਕੇ, ਲੋਰੀਆਂ ਸੁਣਾ ਕਰਕੇ ਤੇ ਸਿੱਖੀ ਦੀ ਬਾਤ ਤੇ ਗਾਥਾਵਾਂ ਤੇ ਸਾਖੀਆਂ ਸੁਣਾ ਕੇ, ਗੁਰੂ ਕੀ ਪਿਆਰੀ ਸਾਧ ਸੰਗਤ, ਆਪਣੀ ਧੀ ਬੀਬੀ ਤਾਰੋ ਤੇ ਭਾਈ ਤਾਰੂ ਸਿੰਘ ਨੂੰ ਪਾਲਿਆ। ਤੇ ਭਾਈ ਤਾਰੂ ਸਿੰਘ ਕੀਰਤਨ ਵੀ ਬਹੁਤ ਸੋਹਣਾ ਕਰਦੇ ਸਨ। ਗੁਰੂ ਕੀ ਪਿਆਰੀ ਸਾਧ ਸੰਗਤ, ਭਗਤ ਨਿਰੰਜਨੀ ਨੇ ਕਿਹਾ ਕਿ ਭਾਈ ਤਾਰੂ ਸਿੰਘ ਕਰਦਾ ਤੇ ਖੇਤੀ ਹੈ, ਸਮਾਜ ਵਿੱਚ ਵੀ ਬੜਾ ਸੋਹਣਾ ਰਹਿੰਦਾ ਹੈ, ਹਰ ਇੱਕ ਦੇ ਅੰਦਰ ਬੜਾ ਮਿਲਾਪੜਾ ਸੁਭਾਅ ਹੈ ਉਸਦਾ, ਪਰ ਨਾਲ ਦੇ ਨਾਲ ਖੇਤੀ ਕਰਦਿਆਂ ਆਪਣਾ ਉਹ ਟੈਕਸ ਤੇ ਮਾਮਲਾ ਵੀ ਸਰਕਾਰ ਨੂੰ ਭਰਦਾ ਹੈ, ਸਾਡਾ ਵੀ ਹੱਕ ਦਿੰਦਾ, ਕਿਤੇ ਹੱਕ ਨਹੀਂ ਰੱਖਦਾ। ਪਰ ਜਿਹੜੇ ਸਿੰਘ ਨੇ ਉਹਨਾਂ ਦੀ ਰਸ਼ਦ ਪਾਣੀ ਦੇ ਤੇ ਕੱਪੜਿਆਂ ਦੀ ਮਦਦ ਕਰਦਾ ਹੈ। ਗੁਰੂ ਕੀ ਪਿਆਰੀ ਸਾਧ ਸੰਗਤ, ਤੇ ਇਧਰ ਜ਼ਕਰੀਆ ਖਾਨ ਨੇ ਹੁਕਮ ਕੀਤਾ ਕਿ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਲਿਆਇਆ ਜਾਏ। ਕਹਿੰਦੇ ਨੇ 20 ਕੁ ਸਿਪਾਹੀ ਮੋਮਨ ਖਾਨ ਦੇ ਅਗਵਾਈ ਦੇ ਅੰਦਰ ਪੂਹਲਾ ਪਿੰਡ, ਜਿਹੜਾ ਪਹਿਲਾਂ ਤਹਿਸੀਲ ਕਸੂਰ, ਜ਼ਿਲ੍ਹਾ ਲਾਹੌਰ, ਉਪਰੰਤ ਅੰਮ੍ਰਿਤਸਰ ਜ਼ਿਲ੍ਹੇ ਦੇ ਅੰਦਰ ਆਇਆ, ਅੱਜ ਕੱਲ੍ਹ ਜਿਹੜਾ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨ ਤਾਰਨ ਦੇ ਵਿੱਚ ਉਹ ਮੌਜੂਦ ਹੈ। ਪੂਲੇ ਪਿੰਡ ਦੇ ਅੰਦਰ ਜਦੋਂ ਸਿਪਾਹੀ ਆਏ ਤੇ ਭਾਈ ਤਾਰੂ ਸਿੰਘ ਜੀ ਆਪਣਾ ਜਿਹੜਾ ਨੇਤਾ ਪ੍ਰਤੀ ਦਾ ਕਾਰਜ ਹੈ, ਜਿਵੇਂ ਆਪਾਂ ਸਾਰੇ ਕਾਰਜ